ਡਾਕਟਰਾਂ ਤੋਂ ਹਾਰੇ ਹਰਨੀਆਂ ਗਦੂਤਾਂ ਦੇ ਮਰੀਜ਼ਾਂ ਦਾ ਮੁਫਤ ਇਲਾਜ, Punjab ਦੇ ਇਸ ਪਿੰਡ ਦੇ ਲੋਕਾਂ ਨੂੰ ਹੈ ਬਖਸ਼।
ਜਿੰਨੇ ਵੀ ਮੈਂਬਰ ਆਂਦੇ, ਇੱਕ ਬੰਦੇ ਨੂੰ ਲਟਕਾ ਕੇ ਦੋ ਵਾਰ ਨਹਾਉਣਾ ਹੁੰਦਾ, ਦੋ ਡੱਬੇ ਪਾ ਕੇ ਨਹਾਉਣਾ ਹੁੰਦਾ ਵਾ।
ਜਿਨ੍ਹਾਂ ਨੂੰ ਹਰਨੀਆਂ ਆ, ਗਦੂਤਾਂ ਆ ਕਹਿੰਦੇ।
ਕੁਛ ਵੀ ਠੀਕ ਹੁੰਦਾ ਜੀ ਉਰੇ, ਦਰਦ ਦੁਰਦ ਹੁੰਦਾ ਜਿਹਨਾਂ ਦੇ, ਸਭ ਠੀਕ ਹੁੰਦਾ।
ਹਰਨੀਆਂ ਸੀ ਬੇਟੇ ਨੂੰ।
ਅਪੈਂਡਿਕਸ ਸੀ ਮੇਰੇ ਭਰਾ ਦੇ।
ਮਤਲਬ ਬੱਚੇ ਨੂੰ ਫਰਕ ਪੈ ਗਿਆ ਜੀ, ਹੈ ਨਾ ਜੀ?
ਹਾਂਜੀ, ਪੈ ਗਿਆ।
ਸਾਡੇ ਘਰ ਦਾ ਮੈਂਬਰ ਠੀਕ ਹੋਇਆ ਜੀ।
ਅਸੀਂ ਅੱਜ ਤੋਂ 15 ਕੁ ਸਾਲ ਪਹਿਲਾਂ ਇਸ ਘਰ ਵਾਲੇ ਤੋਂ ਠੀਕ ਹੋ ਗਏ। ਹੁਣ ਤਾਂ ਸਾਡੇ ਰਿਸ਼ਤੇਦਾਰ ਹੋਰ ਬੰਦੇ ਨੂੰ ਲੈ ਕੇ ਆਏ ਆ।
ਪਹਿਲੇ ਮੈਂ ਆਪਣੇ ਭਰਾ ਨੂੰ ਲੈ ਕੇ ਆਇਆ ਸੀ, ਅੰਮ੍ਰਿਤਸਰ ਤੋਂ ਆਇਆ ਸੀ ਮੇਰੇ ਮਾਸੀ ਦਾ ਮੁੰਡਾ।
ਠੀਕ ਹੈ ਜੀ।
ਤੇ ਉਹਨੂੰ ਪ੍ਰੋਬਲਮ ਸੀ ਹਰਨੀਆਂ ਦੀ।
ਠੀਕ ਹੈ ਜੀ।
ਤੇ ਹੁਣ ਸਾਡੇ ਮਹੱਲੇ 'ਚ ਹੀ ਡਾਕਟਰ ਸਾਹਿਬ ਹੈਗੇ ਨੇ, ਉਹਨਾਂ ਦਾ 4-5 ਸਾਲ ਦਾ ਬੱਚਾ ਹੈਗਾ, ਉਹਨੂੰ ਹਰਨੀਆਂ ਦੀ ਪ੍ਰੋਬਲਮ ਹੈ। ਵਿਸ਼ਵਾਸ ਨਾਲ ਆਓ ਇੱਥੇ ਤੇ ਸਭ ਕੁਝ ਠੀਕ ਹੋ ਜਾਂਦਾ ਹੈ।
ਉਹ ਇੱਥੇ ਅੱਗੇ ਵੀ ਮੈਂ ਇੱਕ ਦੋ ਵਾਰੀ ਆਇਆ, ਮੇਰਾ ਖਿਆਲ 8-10 ਸਾਲ ਹੋ ਗਏ, ਮੈਂ ਠੀਕ ਹੋ ਗਿਆ ਸੀ।
ਜਿਹੜਾ ਦੁਖੀ ਬੰਦਾ ਹੁੰਦਾ, ਉਹਨੂੰ ਜਿੱਥੇ ਕਿਤੇ ਪਤਾ ਲੱਗਦਾ ਹੈ, ਉਹ ਜਾਂਦਾ। ਅਗਲਾ ਕਹਿੰਦਾ ਮੇਰੇ ਮਨ 'ਚ ਇਹ ਵਹਿਮ ਨਾ ਰਹਿ ਜਾਵੇ ਜੇ ਮੈਂ ਉੱਥੇ ਨਹੀਂ ਗਿਆ।
ਕੁਛ ਲਿਆ ਨਹੀਂ ਜਾਂਦਾ, 1 ਰੁਪਈਏ ਦਾ ਵੀ ਮੱਥਾ ਨਹੀਂ ਟਿਕਾਇਆ ਜਾਂਦਾ।
ਇਹ ਜਗ੍ਹਾ ਨੂੰ ਬਖਸ਼ਿਆ।